ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਹੋਰ ਨਵੀਂ ਵੀਡੀਓ ਨਾਲ ਤੁਹਾਡਾ ਸਾਡੇ YouTube ਤੇ ਚੈਨਲ ਤੇ ਸਵਾਗਤ ਹੈ। ਅੱਜ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ ਆਪਣੀ ਇੱਕ ਨਵੀਂ ਵੀਡੀਓ ਦੇ ਵਿੱਚ ਕਿ ਕਿਵੇਂ ਤੁਸੀਂ ਆਪਣੀ ਰਸੋਈ ਦੀ ਜਿਹੜੀ ਸਿੰਕ ਆ, ਉਹਨੂੰ ਤੁਸੀਂ ਸਾਫ਼ ਕਰ ਸਕਦੇ ਹੋ ਬਹੁਤ ਹੀ ਆਸਾਨ ਤਰੀਕੇ ਦੇ ਨਾਲ, ਘਰ ਵਿੱਚ ਹੀ ਪਈਆਂ ਹੋਈਆਂ ਚੀਜ਼ਾਂ ਦੇ ਨਾਲ। ਹਾਂਜੀ ਜੀ, ਅੱਜ ਤੁਹਾਨੂੰ ਅਸੀਂ ਦੱਸਾਂਗੇ ਕਿ ਕਿਵੇਂ ਤੁਸੀਂ ਤਿੰਨ ਚੀਜ਼ਾਂ ਦੇ ਨਾਲ ਆਪਣੀ ਸਿੰਕ ਨੂੰ ਬਿਲਕੁਲ ਹੀ ਸਾਫ਼ ਤੇ ਆਸਾਨ ਤਰੀਕੇ ਦੇ ਨਾਲ ਸਾਫ਼ ਕਰ ਸਕਦੇ ਹੋ। ਸੋ ਜੋ ਵੀ ਸਾਡੇ ਚੈਨਲ ਤੇ ਬਣੇ ਹੋਏ ਨੇ ਫਸਟ ਟਾਈਮ, ਸੋ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ ਤੇ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਓ ਕਿ ਤੁਹਾਨੂੰ ਸਾਡਾ ਇਹ ਆਸਾਨ ਤਰੀਕਾ ਤੇ ਆਸਾਨ ਨੁਕਤਾ ਕਿਵੇਂ ਲੱਗਾ। ਸੋ ਬਣੇ ਰਹੋ ਜੀ ਸਾਡੀ ਵੀਡੀਓ ਦੇ ਨਾਲ ਤੇ ਆਓ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਅਸੀਂ ਲੈਣੀ ਹੈ ਜੀ ਹਾਰਪਿਕ। ਸੋ ਆਪਾਂ ਸਿੰਕ ਦੇ ਉੱਪਰ ਬਹੁਤ ਹੀ ਇਹਨੂੰ ਫੈਲਾ ਦਾਂਗੇ। ਜਿੱਥੇ ਜਿੱਥੇ ਤੁਹਾਨੂੰ ਲੱਗੇਗਾ ਕਿ ਬਹੁਤ ਹੀ ਮਤਲਬ ਦਾਗ ਵਗੈਰਾ ਨੇ ਜਾਂ ਜੰਗਾਲ ਹੈ, ਉੱਥੇ ਤੁਸੀਂ ਇਹਨੂੰ ਫੈਲਾ ਦੋਗੇ। ਲਓ ਜੀ, ਆਪਾਂ ਨੇ ਸਿੰਕ ਦੇ ਉੱਪਰ ਬਹੁਤ ਹੀ ਸਾਰੇ ਮਤਲਬ ਫੈਲਾ ਦਿੱਤਾ ਹੈ। ਹਾਂਜੀ ਜੀ, ਤੇ ਹੁਣ ਆਪਾਂ ਨੇ ਹਾਰਪਿਕ ਨੂੰ ਬਹੁਤ ਹੀ ਸਾਰੇ ਤੇ ਸਿੰਕ ਦੇ ਉੱਪਰ ਫੈਲਾ ਦਿੱਤਾ ਵਾ। ਤੇ ਸੈਕਿੰਡ ਤੇ ਆਪਾਂ ਪਾਵਾਂਗੇ ਜੀ ਨਮਕ ਸਿੰਕ ਦੇ ਵਿੱਚ, ਤਾਂ ਜੋ ਜਿਹੜੇ ਦਾਗ ਲੱਗੇ ਹੋਏ ਨੇ ਉਹ ਬਹੁਤ ਹੀ ਜਿਵੇਂ ਜੰਗਾਲ ਵਗੈਰਾ ਹੈ, ਉਤਰ ਜਾਏਗਾ। ਸੋ ਆਪਾਂ ਨੇ ਨਮਕ ਫੈਲਾ ਦਿੱਤਾ। ਤੀਸਰੇ ਨੰਬਰ ਤੇ ਆਪਾਂ ਨੇ ਨਿੰਬੂ ਲੈਣਾ ਹੈ, ਆਪਣੇ ਘਰ ਲੱਗੇ ਹੋਏ ਸੀਗੇ, ਨਿੰਬੂ ਲੈਣਾ ਹੈ, ਉਹਨੂੰ ਇਹਦੇ ਉੱਪਰ ਫੈਲਾ ਦੇਣਾ ਨਿੰਬੂ ਦੇ ਰਸ ਨੂੰ, ਜਿਵੇਂ ਕਿ ਤੁਹਾਡੀ ਸਿੰਕ ਤੇ ਦਾਗ ਹੋਣਗੇ। ਹਾਂਜੀ ਜੀ, ਤੇ ਆਪਾਂ ਇੱਧਰਲੀ ਸਿੰਕ ਤੇ ਵੀ ਪਾ ਦਾਂਗੇ ਜੀ ਨਿੰਬੂ, ਜਿੱਥੇ ਜਿੱਥੇ ਦਾਗ ਹੋਣਗੇ। ਵੈਸੇ ਸਿੰਕ ਜ਼ਿਆਦਾ ਇੱਥੇ ਇੱਥੇ ਦਾਗ ਨੇ, ਆਪਾਂ ਇੱਥੇ ਇੱਥੇ ਨਿੰਬੂ ਪਾ ਦਾਂਗੇ। ਸੋ ਹੁਣ ਆਪਾਂ ਬਰੱਸ਼ ਦੇ ਨਾਲ ਇਹਨੂੰ ਚੰਗੀ ਤਰ੍ਹਾਂ 2 ਜਾਂ 3 ਮਿੰਟ ਲਈ ਇਹਨੂੰ ਰੱਖਾਂਗੇ, ਤਾਂ ਜੋ ਸਾਡੀ ਜਿਹੜੀ ਆਪਾਂ ਵਿੱਚ ਜੋ ਵੀ ਮਟੀਰੀਅਲ ਐਡ ਕੀਤਾ, ਉਹ ਚੰਗੀ ਤਰ੍ਹਾਂ ਇਹਦੇ ਵਿੱਚ ਮਤਲਬ ਜਿਹੜੇ ਹੈਗੇ ਆ ਜੰਗਾਲ ਵਗੈਰਾ ਵਾ, ਉਹ ਉਤਰ ਜਾਏਗਾ। ਸੋ 5 ਮਿੰਟ ਲਈ ਹੁਣ ਆਪਾਂ ਇਹਨਾਂ ਨੂੰ ਰੱਖਾਂਗੇ ਜੀ। 5 ਮਿੰਟ ਤੋਂ ਬਾਅਦ ਇਹਨੂੰ ਆਪਾਂ ਬਰੱਸ਼ ਦੇ ਨਾਲ ਵਾਸ਼ ਕਰ ਦੇਵਾਂਗੇ।
ਹਾਂਜੀ ਜੀ, ਆਪਾਂ ਇਹ ਵਾਲੇ ਬ੍ਰਸ਼ ਦੇ ਨਾਲ ਇਹਨੂੰ ਪ੍ਰੋਪਰ ਤਰੀਕੇ ਦੇ ਨਾਲ 5 ਮਿੰਟ ਆਪਣੇ ਹੋ ਚੁੱਕੇ ਆ ਜੀ। ਹੁਣ ਆਪਾਂ ਇਹਨੂੰ ਇਹਦੇ ਨਾਲ ਵਾਸ਼ ਕਰ ਲਵਾਂਗੇ। ਆਪਾਂ ਨੇ ਪਾਣੀ ਵਾਲੀਆਂ ਦੋਨੋਂ ਟੂਟੀਆਂ ਛੱਡ ਦਿੱਤੀਆਂ, ਤਾਂ ਆਪਾਂ ਬ੍ਰਸ਼ ਦੇ ਨਾਲ ਇਹਨੂੰ ਸਾਫ਼ ਕਰਾਂਗੇ। ਜਿੱਥੇ ਜਿੱਥੇ ਆਪਣਾ ਜ਼ਿਆਦਾ ਜੰਗਾਲ ਲੱਗਾ ਹੋਇਆ, ਬ੍ਰਸ਼ ਦੇ ਨਾਲ ਆਪਾਂ ਜ਼ੋਰ ਦੀ ਦਬਾ ਕੇ ਥੋੜਾ ਇਹਨੂੰ ਸਾਫ਼ ਕਰਾਂਗੇ। ਹਾਂਜੀ ਜੀ, ਤੇ ਆਪਾਂ ਨੇ ਕਰ ਲਿਆ ਜੀ ਬ੍ਰਸ਼ ਦੇ ਨਾਲ ਬਿਲਕੁਲ ਸਾਫ਼। ਤੁਸੀਂ ਦੇਖ ਹੀ ਸਕਦੇ ਹੋ ਕਿ ਆਪਣੀ ਸਿੰਕ ਜਿਹੜੀ ਹੈਗੀ ਆ ਬਿਲਕੁਲ ਨੀਟ ਐਂਡ ਕਲੀਨ ਹੋ ਚੁੱਕੀ ਆ। ਸੋ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਤੇ ਜੋ ਵੀ ਸਾਡੇ ਚੈਨਲ ਤੇ ਬਣ ਰਹੇ ਨੇ, ਸੋ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੀ। ਹਾਂਜੀ ਜੀ, ਤੁਸੀਂ ਦੇਖ ਹੀ ਸਕਦੇ ਹੋ ਕਿ ਸਿੰਕ ਨੂੰ ਆਪਾਂ ਕਰ ਲਿਆ ਜੀ ਬ੍ਰਸ਼ ਦੇ ਨਾਲ ਬਿਲਕੁਲ ਨੀਟ ਐਂਡ ਕਲੀਨ, ਬਿਲਕੁਲ ਸਾਫ਼ ਤਰੀਕੇ ਦੇ ਨਾਲ ਕਰ ਲਿਆ। ਸੋ ਤੁਸੀਂ ਰਿਜ਼ਲਟ ਦੇਖ ਹੀ ਸਕਦੇ ਹੋ। ਸੋ ਪਲੀਜ਼ ਇਹ ਜਿਹੜਾ ਹੈਗਾ ਤੁਸੀਂ ਜ਼ਰੂਰ ਘਰ ਟਰਾਈ ਕਰਿਓ। ਤੇ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ? ਫੇਰ ਮਿਲਾਂਗੇ ਜੀ ਨਵੀਂ ਨੈਕਸਟ ਵੀਡੀਓ ਦੇ ਨਾਲ। ਸੋ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਆ ਨਵੀਂ ਵੀਡੀਓ ਦੇ ਨਾਲ ਅਗਲੀ ਵੀਡੀਓ 'ਚ।